ਹੈਲੋ, ਕੀ ਹਾਲ ਚਾਲ ਫਰੈਂਡ, ਠੀਕ ਠਾਕ ਹੋ ਜੀ? ਅੱਜ ਅਸੀਂ ਆਏ ਆ ਜੀ ਬੱਜਰੀ ਪਲਾਂਟ ਦੇ ਵਿੱਚ ਜੀ, GNC plant ਦੇ ਵਿੱਚ ਆਏ, ਸੁਲਤਾਨਪੁਰ ਲੋਧੀ ਆਪਣੇ ਸ਼ਹਿਰ ਮਖੂ ਲੈਂਟਰ ਪੈਣਾ ਸੀਗਾ। ਤੇ ਆਪਾਂ ਤਾਂ ਚਲੋ ਤੁਹਾਨੂੰ ਪਤਾ ਹੀ ਹੈ ਕਿ ਇਲੈਕਟ੍ਰੀਸ਼ਨ ਦਾ ਕੰਮ ਆਪਾਂ ਉੱਥੇ ਸਾਰਾ ਕੀਤਾ ਹੈ ਕੋਠੀ ਦੇ ਵਿੱਚ, ਤੁਹਾਨੂੰ video ਵੀ ਪਾਈ ਆ। ਤੇ ਭਾਜੀ ਕਹਿੰਦੇ ਕਿ ਨਾਲ ਚੱਲ, ਆਪਾਂ ਉੱਥੇ ਜਾ ਕੇ ਦੇਖਣਾ ਕਿ ਆਪਣਾ ਕਿੰਨਾ ਕੁ ਕੰਮ ਹੋ ਗਿਆ, ਕਿੰਨਾ ਕੁ ਰਹਿ ਗਿਆ। ਇੱਕ ਗੱਡੀ ਆਪਣੀ ਜਿਹੜੀ ਲੋਡ ਹੋ ਚੁੱਕੀ ਹੈ ਜੀ, ਤੇ ਤਿੰਨ ਗੱਡੀਆਂ ਜਾਣੀਆਂ ਆ, ਤੇ ਦੂਸਰੀਆਂ ਵਾਸਤੇ ਮਟੀਰੀਅਲ ਬਾਈ ਸੱਟਦਾ ਪਿਆ ਆ। ਤੇ ਕ੍ਰੇਨ ਦੇ ਵਿੱਚ ਪਾ ਕੇ ਤੇ ਕੰਟੇਨਰਾਂ 'ਚ ਸੱਟ ਦਿੰਦੇ, ਅਲੱਗ-ਅਲੱਗ, ਅਲੱਗ-ਅਲੱਗ ਕੰਟੇਨਰਾਂ 'ਚ ਸੱਟ ਦਿੰਦੇ, ਜਿੱਦਾਂ ਕਰਾ ਸੱਟ ਦਿੰਦੇ ਆ, ਬਜਰੀ ਸੱਟ ਦਿੰਦੇ ਆ। ਉਹ ਆਪਾਂ ਦੱਸਣਾ ਹੁੰਦਾ ਕਿ ਕਿੰਨੇ ਪਰਸੈਂਟ ਸਾਨੂੰ ਮੋਟੀ ਬਜਰੀ ਚਾਹੀਦੀ ਹੈ ਤੇ ਕਿੰਨੇ ਪਰਸੈਂਟ ਅਸੀਂ ਬਰੀਕ ਬਜਰੀ ਪਾਉਣੀ ਹੈ ਔਰ ਕਿੱਦਾਂ ਦਾ ਮਾਲ ਪਾਉਣਾ ਚਾਹੁੰਦੇ। ਫਿਰ ਉਸ ਹਿਸਾਬ ਨਾਲ ਹੀ ਇਹ ਸਾਰਾ ਕੁਝ ਰੇਟ ਆਪਾਂ ਨੂੰ ਜਿਹੜਾ ਦੱਸ ਦਿੰਦੇ ਆ ਕਿ ਇੰਨੇ ਪੈਸੇ ਤੁਹਾਨੂੰ ਇੱਕ ਕੰਟੇਨਰ ਦੇ ਲੱਗਣਗੇ, ਠੀਕ ਹੈ ਜੀ। ਤੇ ਅਲਟਰਾਟੈਕ ਸੀਮੈਂਟ ਯੂਜ਼ ਕਰਦੇ ਆ ਜੀ, ਇਹ ਅਲਟਰਾਟੈਕ ਸੀਮੈਂਟ ਯੂਜ਼ ਕਰਦੇ ਆ। ਇੱਥੋਂ ਇਹ ਸੈਂਸਰ ਲੱਗੇ ਆ ਜੀ, ਆਹ ਬਾਡੀਆਂ ਦੇ ਵਿੱਚ ਸੈਂਸਰ ਲੱਗੇ ਆ। ਆਟੋਮੈਟਿਕ ਆਪੇ ਹੀ ਜਿੰਨਾ ਹੀ ਇਹ ਮਾਲ ਪੈਣਾ ਹੈ, ਆਟੋਮੈਟਿਕ ਆਪੇ ਹੀ ਖੁੱਲ੍ਹ ਕੇ ਤੇ ਬੰਦ ਹੋ ਜਾਂਦੇ ਆ। ਅਲੱਗ-ਅਲੱਗ ਲੱਗੇ ਹੋਏ ਆ ਜੀ। ਇਹ ਚਾਰ ਕੰਟੇਨਰ ਆ ਜੀ, ਚਾਰੇ ਇੱਕੇ ਵਾਰੀ ਖੁੱਲ੍ਹਦੇ ਤੇ ਇੱਕੇ ਵਾਰੀ ਜਿਹੜੇ ਬੰਦ ਹੋ ਜਾਂਦੇ ਆ ਤੇ ਉਹ ਲਾਸਟ ਤੇ ਚੱਲ ਜਾਂਦੇ ਉੱਥੇ। ਉੱਥੇ ਜਾ ਕੇ ਤੇ ਉੱਥੇ ਜਿਹੜਾ ਮਿਕਸ ਹੁੰਦਾ ਆ ਸੀਮੈਂਟ ਜਿਹੜਾ, ਉਹ ਕੰਟੇਨਰਾਂ ਦੇ ਵਿੱਚ ਹੁੰਦਾ ਵੱਡੇ, ਤੁਹਾਨੂੰ ਜਿਹੜੇ ਦਿਖਦੇ ਪਏ ਆ ਵਾਲੇ ਖੱਟੇ, ਖੱਟਾ ਤੇ ਆਪਣਾ ਹੈਗਾ ਜਾਂ ਵਾਈਟ ਕੰਟੇਨਰ ਜਿਹੜੇ ਵੱਡੇ ਵੱਡੇ ਹੈਗੇ, ਇਹਨਾਂ ਦੇ ਵਿੱਚ ਕੈਮੀਕਲ ਤੇ ਆਪਣਾ ਸੀਮੈਂਟ ਹੁੰਦਾ ਆ। ਇੱਥੋਂ ਪੁਸ਼ ਹੋ ਕੇ ਅੱਗੇ ਚੱਲ ਜਾਂਦਾ ਜੀ ਉਸ ਕੰਟੇਨਰ ਦੇ ਵਿੱਚ, ਉੱਥੋਂ ਮਿਕਸ ਹੋ ਕੇ ਤੇ ਨੀਚੇ ਗੱਡੀ ਖੜ੍ਹ ਜਾਂਦੀ ਹੈ ਤੇ ਉਹਦੇ ਵਿੱਚ ਜਿਹੜਾ ਸਾਰਾ ਜਿਹੜਾ ਮਟੀਰੀਅਲ ਆਪਣਾ ਮਿਕਸ ਹੋ ਕੇ ਪੈ ਜਾਂਦਾ ਆ। ਤੇ ਬਹੁਤ ਹੀ ਵਧੀਆ ਜੀ ਇਹ ਇਹਨਾਂ ਦਾ ਕੰਮ ਹੈ ਜੀ। ਤੇ krechar ਬਹੁਤ ਵਧੀਆ ਹੁੰਦਾ। ਪਹਿਲਾਂ ਵੀ ਭਾਜੀ ਕਹਿੰਦੇ ਅਸੀਂ ਲੈਂਟਰ ਪੰਜ ਛੇ ਪਵਾਏ ਆ ਤੇ ਬਹੁਤ ਵਧੀਆ ਨਿਕਲੇ ਆ। ਤੇ ਹੁਣ ਵੀ ਇੱਥੇ ਆਏ ਆ ਅਸੀਂ ਤੇ ਭਾਜੀ ਕਹਿੰਦੇ ਕਿ ਆਪਾਂ ਖੁਦ ਜਾ ਕੇ ਆਪ ਮਾਲ ਪਵਾਉਣਾ ਆ ਆਪਦੀ ਤਸੱਲੀ ਦੇ ਨਾਲ। ਤੇ ਭਾਜੀ ਦੇ ਨਾਲ ਮੈਂ ਨਾਲ ਆ ਗਿਆ ਆ। video ਤੁਹਾਨੂੰ ਕਿੱਦਾਂ ਲੱਗਦੀਆਂ ਹੁੰਦੀਆਂ ਆ, ਜਰੂਰ ਦੱਸਿਆ ਕਰੋ ਜੀ, ਔਰ ਚੈਨਲ ਲਾਈਕ ਔਰ ਸਬਸਕ੍ਰਾਈਬ ਜਰੂਰ ਕਰਿਆ ਕਰੋ। ਤੁਹਾਡੇ ਲਾਈਕ ਸਬਸਕ੍ਰਾਈਬ ਦੇ ਨਾਲ ਹੀ ਸਾਨੂੰ ਮੋਟੀਵੇਸ਼ਨ ਮਿਲਦਾ ਜੀ, ਅਸੀਂ ਹੋਰ video ਪਾਈਏ। ਆ ਦੇਖੋ ਜੀ, ਅੱਜ ਤੁਹਾਨੂੰ ਸਾਰਾ ਬੱਜਰੀ ਪਲਾਂਟ ਅਸੀਂ ਦਿਖਾ ਦਿੱਤਾ ਆ। ਹੋਰ video ਦੇਖਣ ਦੇ ਲਈ ਨੋਟੀਫਿਕੇਸ਼ਨ ਨੱਪ ਦਿਆ ਕਰੋ ਜੀ, ਜਦੋਂ ਵੀ ਅਸੀਂ ਕੋਈ ਨਵੀਂ video ਪਾਈਏ ਤੇ ਤੁਹਾਨੂੰ ਸਭ ਤੋਂ ਪਹਿਲਾਂ ਜਿਹੜੀ video ਮਿਲ ਜਾਵੇ, ਠੀਕ ਹੈ ਜੀ। ਔਰ video ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜਾ ਤੁਸੀਂ ਸਾਡੀ video ਦੇਖਣ ਦੇ ਲਈ ਆਪਦਾ ਕੀਮਤੀ ਸਮਾਂ ਕੱਢਦੇ ਹੋ। ਇਹ ਬਾਈ ਇੱਥੋਂ ਭਰ ਕੇ ਕੰਟੇਨਰ ਤੇ ਆਪਣਾ ਉੱਥੇ ਸਾਰਾ ਪਲਾਂਟ ਦੇ ਵਿੱਚ ਪਾ ਦਿੰਦਾ ਜੀ। ਤੇ ਉਸ ਤੋਂ ਬਾਅਦ ਨੀਚੇ ਸੈਂਸਰਾਂ ਵਾਲੇ ਖੁੱਲ੍ਹ ਜਾਂਦੇ ਆ ਟਾਪੇ, ਖੁੱਲ੍ਹ ਕੇ ਤੇ ਉਹ ਸਾਹਮਣੇ ਚੱਲ ਜਾਂਦੇ ਆ, ਸਾਹਮਣੇ ਜਾ ਕੇ ਮਿਕਸ ਹੋ ਕੇ ਮਟੀਰੀਅਲ ਉਹਦੇ 'ਚ ਪੈ ਜਾਂਦਾ ਜੀ। ਇਹ ਆਪਣੇ ਪਲਾਂਟ ਲੱਗਾ ਹੋਇਆ ਸੁਲਤਾਨਪੁਰ ਲੋਧੀ, ਠੀਕ ਹੈ ਜੀ, ਡਿਸਟ੍ਰਿਕਟ ਕਪੂਰਥਲਾ, ਉੱਥੇ ਆਪਣੇ ਪਲਾਂਟ ਲੱਗਾ ਆ। ਇਹਨਾਂ ਦੀ ਫਰਮ ਦਾ ਨਾਮ ਹੈਗਾ ਜੀ GNC।
ਔਰ ਅਸੀਂ ਹੋਰ ਵੀ ਤੁਹਾਨੂੰ ਇਦਾਂ ਹੀ ਜਾਣਕਾਰੀਆਂ ਦਿੰਦੇ ਰਹਾਂਗੇ। ਸਾਡੇ ਚੈਨਲ ਨੂੰ ਲਾਈਕ ਔਰ ਸਬਸਕ੍ਰਾਈਬ ਕਰਿਆ ਕਰੋ ਜੀ। ਔਰ ਸਾਡੇ ਕੰਮ ਕਿੱਦਾਂ ਦੇ ਲੱਗਦੇ ਤੇ ਜਰੂਰ ਦੱਸਿਆ ਕਰੋ ਜੀ। ਓਕੇ ਜੀ, ਧੰਨਵਾਦ, thank you ਜੀ।